गया है Punjab में।
ਦੇਖੋ, ਅ, ਪਹਿਲੀ ਗੱਲ ਤਾਂ ਇਹ ਕਿ ਪ੍ਰਧਾਨ ਮੰਤਰੀ ਜੀ ਨੇ ਕਹਿ ਲਓ ਵੀ ਇੰਨੇ ਦਿਨ ਹਾਲ ਤੱਕ ਵੀ Punjab ਦਾ ਨਹੀਂ ਸੀ ਪੁੱਛਿਆ, ਟਵੀਟ ਤੱਕ ਨਹੀਂ ਸੀ ਕੀਤਾ, ਜਿਹੜੇ ਪ੍ਰਧਾਨ ਮੰਤਰੀ ਜੀ ਜਨਮ ਦਿਨ 'ਤੇ ਵੀ ਵਧਾਈ ਦਿੰਦੇ ਆ। ਲੋਕਾਂ ਦੇ ਮਨਾਂ 'ਚ ਗੁੱਸਾ ਸੀ, ਪਰ ਚਲੋ ਅ, ਹੁਣ ਜਦੋਂ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਮੈਂ Punjab ਆਉਣਾ, ਤਾਂ ਦੇਸ਼ ਦੇ ਮੁਖੀ ਹੈ, ਇੱਕ ਉਮੀਦ ਸੀ ਕਿ ਪ੍ਰਧਾਨ ਮੰਤਰੀ ਜੀ ਕੋਈ ਨਾ ਕੋਈ ਰਾਹਤ ਹੈ ਜਿਹੜੀ Punjab ਦੇ ਲੋਕਾਂ ਨੂੰ ਦੇ ਕੇ ਜਾਣਗੇ, ਕਿਉਂਕਿ ਹਜ਼ਾਰਾਂ ਕਰੋੜ ਦਾ ਨੁਕਸਾਨ ਹਰ ਤਹਿਸੀਲ ਦੇ ਵਿੱਚ Punjab ਦੀ 'ਚ ਹੋਇਆ ਜਿੱਥੇ ਪਾਣੀ ਆਇਆ। ਤੇ ਪ੍ਰਧਾਨ ਮੰਤਰੀ ਜੀ ਉੱਥੇ ਗਏ ਤੇ ਜਿਹੜੇ ਅਸਲੀ ਕਿਸਾਨ ਪੀੜਤ ਹੈ ਉਹਨਾਂ ਨੂੰ ਮਿਲੇ ਤੱਕ ਨਹੀਂ, ਤੇ ਮਹਿਜ ਸੋਲਾਂ ਸੌ ਕਰੋੜ। ਤੇ ਮੈਂ ਸਮਝਦਾ ਇਹ ਅ, ਬੇਇੱਜ਼ਤੀ ਕਹਿ ਲਓ ਇਹਨੂੰ, ਇਹਨੂੰ ਕੋਝਾ ਮਜਾਕ ਕਹਿ ਲਓ, ਜੋ Punjab ਦੇ ਲੋਕਾਂ ਦੇ ਨਾਲ ਕੀਤਾ। ਤੁਸੀਂ ਦੇਖੋ ਵੀ ਉੱਥੋਂ ਦੇ ਲੋਕ ਵੀਹ ਵੀਹ ਸਾਲ ਪਿੱਛੇ ਜਿਹੜੇ ਆ ਉਹ ਚਲੇ ਗਏ, ਘਰ ਬਰਬਾਦ ਹੋ ਗਏ, ਘਰ ਢਹਿ ਗਏ, ਡੰਗਰ ਮਰ ਗਏ, ਫਸਲਾਂ ਬਰਬਾਦ ਹੋ ਗਈਆਂ ਤੇ ਕਈਆਂ ਦੇ ਜੀਅ ਵੀ ਚਲੇ ਗਏ। ਤੇ ਤੁਸੀਂ ਸੋਲਾਂ ਸੌ ਕਰੋੜ, ਮੈਂ ਜੇ ਪਹਿਲਾਂ ਕਿਹਾ ਵੀ ਇੱਕ ਇੱਕ ਤਹਿਸੀਲ ਦਾ ਸੋਲਾਂ ਸੋਲਾਂ ਸੌ ਕਰੋੜ ਦਾ ਨੁਕਸਾਨ ਹੈ ਜਿਹੜਾ Punjab 'ਚ ਹੋਇਆ ਹੋਊਗਾ, ਤੇ ਸਾਰੇ Punjab ਲਈ, ਤੇ Punjab ਦਾ ਤਾਂ ਆਪਦਾ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਵੱਲ ਬਕਾਇਆ ਪਿਆ। ਅਸੀਂ ਤਾਂ ਜੇ ਇੰਟਰਮ ਵੀਹ ਹਜ਼ਾਰ ਕਰੋੜ ਰੁਪਈਆ ਮੰਗ ਰਹੇ ਸੀਗੇ ਕਿ ਜਿਹੜੇ ਹਜੇ ਲਾਸਸ ਹੋਏ ਆ ਅੱਜ ਦੇ ਟਾਈਮ ਰਿਲੀਫ ਲਈ। ਮਤਲਬ ਕਿ ਤੁਸੀਂ ਜੇ ਰਿਲੀਫ ਨਹੀਂ ਵੀ ਦੇਣੀ, ਘੱਟੋ ਘੱਟ ਸਾਡੇ ਪੈਸੇ ਦੇ ਦਿਓ। ਇਹ ਤਾਂ ਜੇ ਸਾਡੇ ਪੈਸੇ Punjab ਨੇ ਕੇਂਦਰ ਤੋਂ ਲੈਣੇ ਆ, ਸੋਲਾਂ ਸੌ ਕਰੋੜ ਤਾਂ ਉਹਦੇ ਵਿਆਜ ਤੋਂ ਵੀ ਘੱਟ ਹੈ। ਸੋ ਇਹ ਬਹੁਤ ਵੱਡਾ ਮਜ਼ਾਕ Punjab ਨਾਲ, ਉਹ ਸੂਬੇ ਨਾਲ ਕੀਤਾ ਜਿਹਨੇ ਇਸ ਦੇਸ਼ ਨੂੰ ਆਤਮ ਨਿਰਭਰ ਕੀਤਾ। ਜੋ ਪ੍ਰਧਾਨ ਮੰਤਰੀ ਜੀ, ਸਾਰੇ ਵਜ਼ੀਰ ਕਹਿੰਦੇ ਰਹਿੰਦੇ ਆ ਨਾ ਕਿ ਜੀ ਅਸੀਂ ਆਤਮ ਨਿਰਭਰ ਹਾਂ, ਉਹ ਕਿੱਦਾਂ ਹੋਏ? ਜਿਹੜੇ ਦੇਸ਼ ਨੂੰ ਕਹਿ ਲਓ ਵੀ ਅਮਰੀਕਾ ਵਰਗੀਆਂ ਸ਼ਕਤੀਆਂ ਦੇ ਅੱਗੇ ਮੰਗਣਾ ਪੈਂਦਾ ਸੀ ਕਿਉਂਕਿ ਇੱਥੇ ਭੁੱਖਮਰੀ ਫੈਲਦੀ ਸੀ, ਜੇ ਅੱਜ ਸਭ ਤੋਂ ਵੱਡਾ ਯੋਗਦਾਨ ਕੋਈ ਫੁੱਟਬਾਲ ਦੇ ਵਿੱਚ ਪਾ ਰਿਹਾ ਤਾਂ ਉਹ Punjab ਹੈ। ਤੇ ਕੋਈ ਐਵੇਂ ਨਹੀਂ ਅਸੀਂ ਆਪਣਾ ਧਰਤੀ, ਪਾਣੀ ਸਭ ਕੁਝ ਬਰਬਾਦ ਕਰ ਲਿਆ। ਦੇਸ਼ ਨੂੰ ਆਜ਼ਾਦੀ ਦਿਵਾਉਣ 'ਚ ਸਭ ਤੋਂ ਵੱਡਾ ਕੰਟਰੀਬਿਊਸ਼ਨ ਪੰਜਾਬੀਆਂ ਦਾ। ਤੇ ਇਸ ਤੋਂ ਇਲਾਵਾ ਵੀ ਮੈਂ ਪ੍ਰਧਾਨ ਮੰਤਰੀ ਜੀ ਨੂੰ ਯਾਦ ਕਰਵਾਉਣਾ ਚਾਹੁੰਦਾ ਕਿ ਜਦੋਂ ਦੇਸ਼ ਤੇ ਉੱਨੀ ਸੌ ਬਾਹਠ ਦੀ ਲੜਾਈ 'ਚ ਬਹੁਤ ਵੱਡੀ ਵਿਪਤਾ ਪਈ ਤੇ ਦੇਸ਼ ਕੋਲੇ ਪੈਸੇ ਨਹੀਂ ਸੀ, ਤਾਂ ਉਦੋਂ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਸਾਰੇ ਦੇਸ਼ ਦੇ ਵਾਸੀਆਂ ਨੂੰ ਬੇਨਤੀ ਕੀਤੀ ਕਿ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ ਕੰਟਰੀਬਿਊਟ ਕਰੋ। ਤਾਂ ਤੁਸੀਂ ਦੇਖੋ ਵੀ ਮਹਿਜ ਦੋ ਪਰਸੈਂਟ ਆਬਾਦੀ ਵਾਲਿਆਂ ਨੇ ਛਿਆਲੀ percent contribute national defence fund 'ਚ ਕੀਤਾ। ਦੋ ਸੌ ਬਵੰਜਾ ਕਿਲੋ ਗੋਲਡ ਜਿਹੜਾ ਪੰਜਾਬੀਆਂ ਨੇ ਦਿੱਤਾ, ਸਾਡੀਆਂ ਭੈਣਾਂ ਨੇ ਆਪਣੇ ਕੜੇ ਉਤਾਰ ਉਤਾਰ, ਗਲਾਂ ਦੇ ਹਾਰ ਉਤਾਰ ਉਤਾਰ ਦਿੱਤੇ ਕਿਉਂਕਿ ਦੇਸ਼ ਨੂੰ ਜ਼ਰੂਰਤ ਸੀ। ਤੇ ਅੱਜ ਜਦੋਂ Punjab ਨੂੰ ਜ਼ਰੂਰਤ ਹੈ ਤਾਂ ਸੋਲਾਂ ਸੌ ਕਰੋੜ ਰੁਪਈਆ ਮੈਂ ਤੁਸੀਂ ਦੇ ਕੇ ਆ ਗਏ। ਸੋ ਬਹੁਤ ਵੱਡਾ ਮਜ਼ਾਕ ਪ੍ਰਧਾਨ ਮੰਤਰੀ ਨੇ Punjab ਵਾਸੀ ਨਾਲ ਕੀਤਾ, ਜਿਹੜੇ ਹਮੇਸ਼ਾ ਹਿੱਕ ਡਾਹ ਕੇ ਇਸ ਦੇਸ਼ ਨਾਲ ਖੜੇ ਰਹੇ ਤੇ ਅਸੀਂ ਅੱਗੇ ਤੋਂ ਵੀ ਖੜੇ ਰਵਾਂਗੇ। ਪਰ ਜੋ ਇਹ ਬੇਇੱਜ਼ਤੀ Punjab ਦੀ ਕੀਤੀ ਹੈ, ਇਹ ਅ, ਬਰਦਾਸ਼ਤ ਕਰਨ ਯੋਗ ਨਹੀਂ।
लेकिन बारह हजार करोड़ रुपए भी जो है वो पहले फंड पड़ा हुआ है, क्या इसका इस्तेमाल Punjab सरकार ने नहीं किया है?
ਤੇ ਉਹ ਬਾਰਾਂ ਹਜ਼ਾਰ ਕਰੋੜ ਜੇ ਅ, ਜੋ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਪਿਆ, ਜੇ ਤੁਸੀਂ ਉਹਦੇ 'ਤੇ ਜਾ ਕੇ ਸ਼ਰਤਾਂ ਦੇਖੋ ਕਿ ਜੀ ਛੇ ਹਜ਼ਾਰ ਰੁਪਈਆ ਤੁਸੀਂ ਆਪਣੇ ਮਕਾਨ ਦੀ ਰਿਪੇਅਰ ਲਈ ਜਿਹੜਾ ਵਰਤਣਾ, ਮੈਨੂੰ ਦੱਸੋ ਛੇ ਹਜ਼ਾਰ 'ਚ ਕਿਹੜੇ ਮਕਾਨ ਦੀ ਰਿਪੇਅਰ ਹੋ ਜੂਗੀ? ਉੱਥੇ ਤਰੇੜਾਂ ਆ ਗਈਆਂ, ਲੋਕਾਂ ਦੇ ਫਰਸ਼ ਵਹਿ ਗਏ। ਜਿਹੜੀਆਂ ਤਰੇੜਾਂ ਆਈਆਂ ਨਾ ਜਦੋਂ ਦੋ ਧੁੱਪਾਂ ਨਿਕਲਣ ਲੱਗੀਆਂ, ਉਹ ਸਾਰੇ ਮਕਾਨ ਡਿੱਗਣੇ ਆ। ਡੇਢ ਲੱਖ 'ਚ ਕਿਹੜਾ ਘਰ ਹੈ ਜਿਹੜਾ ਦੁਬਾਰਾ ਪੈ ਜਾਊਗਾ? ਤੀਹ ਹਜ਼ਾਰ ਦੀ ਕਿਹੜੀ ਜਿਹੜੀ ਮੱਝ ਹੈ ਜਾਂ ਗਾਂ ਹੈ ਉਹ ਮਿਲਦੀ ਹੈ? ਸੋ ਇਹ ਬਹੁਤ ਵੱਡਾ ਜਿਹੜਾ ਮਜ਼ਾਕ ਹੈ ਉਹ ਕੀਤਾ। ਖਾਸ ਤੌਰ ਤੇ ਫਸਲਾਂ ਦੇ ਲਈ ਕੇਂਦਰ ਸਰਕਾਰ ਕਹਿੰਦੀ ਹੈ ਕਿ ਅਠਾਹਠ ਸੌ ਰੁਪਈਆ ਜਿਹੜਾ ਅਸੀਂ ਤੁਹਾਨੂੰ ਫਸਲ ਦੀ ਬਰਬਾਦੀ ਦੇ ਲਈ ਦੇਵਾਂਗੇ, ਤੇਤੀ ਪਰਸੈਂਟ ਤੋਂ ਜ਼ਿਆਦਾ ਹੁੰਦੀ ਹੈ, ਉਹ ਤਾਂ ਸੌ ਪਰਸੈਂਟ ਚਲੋ ਬਰਬਾਦੀ ਹੈ। ਅਠਾਹਠ ਸੌ ਨਾਲ ਮੈਨੂੰ ਦੱਸੋ ਵੀ ਜ਼ਿਮੀਂਦਾਰ ਦਾ ਕੀ ਬਣੂਗਾ? ਇਹ ਤਾਂ Punjab ਸਰਕਾਰ ਹੈ ਵੀ ਜਿਹਨੇ ਅ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਜਿਹੜਾ ਉਹ ਦੇਵਾਂਗੇ। ਜਿਹੜਾ ਉਹ ਬਾਰਾਂ ਹਜ਼ਾਰ ਕਰੋੜ ਹੈ, ਉਹ 'ਚ ਇਸ ਤਰ੍ਹਾਂ ਦੀ ਸ਼ਰਤਾਂ ਨੇ, ਜਾਂ ਉਹਦੇ 'ਚੋਂ ਹੀ ਘੱਟੋ ਘੱਟ ਸ਼ਰਤਾਂ ਹਟਾ ਦੇਣ, ਉਹਦੇ 'ਚੋਂ ਕਹਿ ਦੇਣ ਵੀ ਭਾਈ ਤੁਸੀਂ ਆਪਣੀ ਮਰਜ਼ੀ ਮੁਤਾਬਕ ਵੀਹ ਹਜ਼ਾਰ ਦੇ ਸਕਦੇ ਹੋ, ਪੱਚੀ ਹਜ਼ਾਰ ਦੇ ਸਕਦੇ ਹੋ। ਉਸ ਤੱਕ ਕਿਉਂਕਿ ਡਿਮਾਂਡ ਕਰਦੇ ਸੀ ਕੇਂਦਰ 'ਚੋਂ ਕਿ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਪਰ ਏਕੜ ਜਿਹੜਾ ਕਿਸਾਨਾਂ ਨੂੰ ਮਿਲਣਾ ਚਾਹੀਦਾ, ਪਰ ਕੇਂਦਰ ਕਹਿੰਦਾ ਜੇ ਕਿ ਅਸੀਂ ਸਿਰਫ ਅਠਾਹਠ ਸੌ ਰੁਪਈਆ ਦੇਵਾਂਗੇ। ਸੋ ਇਹ ਬਹੁਤ ਵੱਡਾ ਜਿਹੜਾ ਮਜ਼ਾਕ ਹੈ, ਮੈਂ ਦੁਬਾਰਾ ਕਹੂੰਗਾ, Punjab Punjab ਦੇ ਲੋਕਾਂ ਦੇ ਨਾਲ ਕੀਤਾ, ਉਹ ਸੂਬੇ ਦੇ ਨਾਲ ਜਿਹੜਾ ਹਮੇਸ਼ਾ ਹਿੱਕ ਢਾਹ ਕੇ ਇਸ ਦੇਸ਼ ਦੇ ਨਾਲ ਖੜਿਆ ਰਿਹਾ।